ਬਾਬਾ ਜੀ, ਜਿਹੜਾ ਬਾਬਾ ਲਾਲ ਦਾਸ ਜੀ ਦਾ ਪ੍ਰੋਗਰਾਮ ਚੱਲਦਾ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਸੁਖਵਿੰਦਰ ਸਿੰਘ ਸੋਢੀ ਰਾਗੀ, ਤੇ ਇਹ ਪ੍ਰੋਗਰਾਮ ਜਿਹੜਾ ਸਾਡਾ ਜੀ ਦਸ ਦਿਨ ਤੋਂ ਚੱਲਦਾ, ਅਖੰਡ ਪਾਠ ਸਾਹਿਬ ਦੀ ਲੜੀ ਹੁੰਦੀ ਹੈ ਤੇ ਐਤਕੀ ਤਕਰੀਬਨ ਸੌ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਤੇ ਬੜੇ ਹੀ ਉਤਸ਼ਾਹ ਦੇ ਨਾਲ ਸੰਗਤਾਂ ਸੇਵਾ ਕਰਦੀਆਂ ਤੇ ਸਾਰਾ ਪ੍ਰਬੰਧ ਕਰਦੇ ਪ੍ਰਬੰਧਕ ਵੀਰ ਨਾਲ ਰਲ ਕੇ, ਸਾਰਾ ਨਗਰ ਤੇ ਸਾਰੇ ਨਗਰ ਦੇ ਲਾਈਟਾਂ ਵਗੈਰਾ ਵੀ ਲਾਈਆਂ ਜਿਵੇਂ ਆਪਣਾ ਗ੍ਰਾਮ ਪੰਚਾਇਤ ਨੇ ਤੇ ਪ੍ਰਬੰਧਕ ਵੀਰਾਂ ਨੇ ਬੜਾ ਪ੍ਰਬੰਧ ਕੀਤਾ। ਸਾਰਾ ਪ੍ਰਬੰਧ ਦੇ ਕਰਨ ਦੇ ਨਾਲ ਇਹ ਦਸ ਬਾਰਾਂ ਦਿਨ ਦਾ ਪ੍ਰੋਗਰਾਮ ਜਿਹੜਾ ਹੁੰਦਾ ਚੱਲਦਾ, ਜਿਹਦੀ ਅੱਜ ਸਮਾਪਤੀ ਹੋਈ ਹੈ।
ਤੇ ਤੇ ਬਾਬਾ ਜੀ, ਇਸ ਵਾਰ ਇਕੱਠ ਵੀ ਪਹਿਲਾਂ ਨਾਲੋਂ ਜ਼ਿਆਦਾ ਹੋਇਆ।
ਹਾਂ, ਪਹਿਲਾਂ ਨਾਲੋਂ ਇਕੱਠ ਬਹੁਤ ਜ਼ਿਆਦਾ ਸੀ ਵੀ ਜਿਵੇਂ ਲੋਕੀ ਅਰਦਾਸਾਂ ਬੇਨਤੀਆਂ ਕਰਦੇ ਆ, ਮਤਲਬ ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਫਿਰ ਅਖੰਡ ਸਾਹਿਬ ਕ- ਅਖੰਡ ਸਾਹਿਬ ਸਾਹਿਬ ਕਰਾਉਂਦੇ ਆ, ਅਖੰਡ ਪਾਠ ਸਾਹਿਬ ਕਰਾਉਂਦੇ ਆ ਤੇ ਨਾਲ ਹੀ ਸੰਗਤਾਂ ਆ ਕੇ ਨਤਮਸਤਕ ਹੁੰਦੀ ਆ।
ਇਕੱਠ ਬਹੁਤ ਜ਼ਿਆਦਾ ਸੀ, ਬਹੁਤ ਬਾਬੇ ਦੀ ਕਿਰਪਾ ਸੀ।
ਇਸ ਕਰਕੇ ਐਤਕੀ ਇਕੱਠ ਬਹੁਤ ਜ਼ਿਆਦਾ ਸੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਪ੍ਰੋਗਰਾਮ ਚੱਲ ਰਿਹਾ ਬਾਬਾ ਲਾਲ ਦਾਸ ਜੀ ਦਾ ਮੇਲੇ ਦਾ, ਇਹਦੇ ਬਾਰੇ ਕੋਈ ਦੱਸੋ, ਕਦੋਂ ਤੋਂ ਸ਼ੁਰੂ ਹੋਇਆ ਇਹ?
ਇਹਨਾਂ ਦੇ ਹੁਕਮ ਮੁਤਾਬਕ ਕੋਈ ਵੀ ਬਾਹਰਲੀ ਗੱਲ ਹੋਈ। ਇਸ ਕਰਕੇ ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਘਰੇ ਵੀ ਗੇੜਾ ਗੂੜਾ ਮਾਰ ਕੇ ਆ ਕੇ ਦੀਵਾਨ 'ਚ ਭਾਈ ਸੱਜੋ, ਇੱਥੇ ਗੁਰੂ ਦਾ ਜਸ ਬੋਲਿਆ ਜਾਊਗਾ, ਸਾਰੀ ਸੰਗਤ ਨੇ ਕਿਰਪਾਲਤਾ ਕਰਨੀ ਸੁਣਨ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵੰਦਰ ਸਿੰਘ, ਗੁਰਦੁਆਰਾ ਸਿੱਧੂਪੱਤੀ ਦਾ ਪ੍ਰਧਾਨ, ਸੋ ਆਪ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਹ ਮੇਲਾ ਸਾਡਾ ਉੱਨੀ ਸੌ ਅੱਸੀ ਤੋਂ ਸ਼ੁਰੂ ਹੋਇਆ ਹੈ।
ਇੱਥੇ ਪ੍ਰਦੀਪ ਬਿੱਟੂ ਆਂਹਦਾ ਸੀ ਆਪਾਂ ਵੀ ਇੱਕ ਸੰਗ ਲਾਵਾਂਗੇ।
ਇਸ ਵਾਰ ਚੁਤਾਲੀਵੀਂ ਬਰਸੀ ਮਨਾਈ ਜਾ ਰਹੀ ਹੈ।
ਮੈਂ ਉਹਨੂੰ ਕਹਿਣਾ ਵੀ ਭਾਈ ਤੂੰ ਵੀ ਆ ਜਾ।
ਬੜੀ ਸ਼ਰਧਾ ਦੇ ਨਾਲ ਲੋਕ, ਸੰਗਤਾਂ ਇੱਥੇ ਆਣ ਕੇ ਹਰ ਸਾਲ ਨਮਸਕਾਰ ਕਰਦੀਆਂ ਹਨ, ਅਰਦਾਸਾਂ ਬੇਨਤੀਆਂ ਕਰਦੀਆਂ ਹਨ ਤੇ ਇਹਨਾਂ ਦੀਆਂ ਅਰਦਾਸਾਂ ਬੇਨਤੀਆਂ ਜਦੋਂ ਪੂਰੀਆਂ ਹੋ ਜਾਂਦੀਆਂ ਹਨ ਤੇ ਜੋ ਵੀ ਕਿਸੇ ਨੇ ਅਰਦਾਸ ਬੇਨਤੀ ਕੀਤੀ ਹੁੰਦੀ ਆ, ਸ਼ੁਕਰਾਨਾ ਕਰਨਾ ਹੁੰਦਾ, ਉਹ ਅਖੰਡ ਪਾਠ ਸਾਹਿਬ ਦੇ ਰੂਪ ਦੇ ਵਿੱਚ ਲੰਗਰਾਂ ਦੇ ਵਿੱਚ ਹਿੱਸੇ ਪਾ ਕੇ ਹਰ ਤਰ੍ਹਾਂ ਦੇ ਨਾਲ ਸੇਵਾ, ਤਨ ਮਨ ਧਨ ਦੇ ਨਾਲ ਸੇਵਾ ਕਰਕੇ ਤੇ ਇੱਥੇ ਆਪਣੀ ਸ਼ਰਧਾ ਪੂਰਵਕ ਸੇਵਾ ਕਰਦੇ ਹਨ।
ਐ ਹੌਲੀ ਹੌਲੀ ਝੱਕ ਖੁੱਲ ਜਾਂਦੀ ਆ ਬੰਦੇ ਦੀ, ਬਸ ਮਾੜਾ ਜਿਹਾ ਹੁੰਦਾ ਫੇਰ ਤਾਂ ਮਤਲਬ ਸਰਦਾ ਨਹੀਂ। ਮੇਰੇ ਉਸਤਾਦ ਦਾ ਇੱਕ ਗੁਰੂ ਭਾਈ ਕਵੀਸ਼ਰ ਸੀ ਨਸੀਬ ਚੰਦ ਪਾਤੜਾਂ ਵਾਲਾ, ਉਹ ਲਾਲਾ ਸੀ, ਆੜਤ ਸੀ, ਬਹੁਤ ਤਕੜਾ ਸੀ, ਪਰ ਕਵੀਸ਼ਰੀ ਗਾਉਣ ਦਾ ਉਹਨੂੰ ਸ਼ੌਂਕ ਸੀ। ਉਹ ਕਹਿੰਦਾ ਗਾਏ ਤੋਂ ਬਿਨਾਂ ਮੈਂ ਬਚ ਨਹੀਂ ਸਕਦਾ। ਇੱਕ ਦਿਨ ਗਿਆਨੀ ਸ਼ਿਆਮ ਦਾਸ ਜੀ ਦੱਸਦੇ ਆ, ਕਹਿੰਦਾ ਮੈਂ ਨਾਲ ਗਾਉਣ ਉਹਦੇ ਚਲਿਆ ਗਿਆ, ਦੋ ਜਾਣੇ ਸੀ।
ਇਸ ਵਾਰ
ਜਿੱਥੇ ਅਸੀਂ ਗਾਉਣ ਗਏ ਕੁਦਰਤੀ ਮੌਸਮ ਖਰਾਬ ਹੋ ਗਿਆ, ਪ੍ਰੋਗਰਾਮ ਲੱਗਿਆ ਨਾ।
ਅਠੱਤਰ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਚਾਰ ਸ਼ਿਫਟਾਂ ਦੇ ਵਿੱਚ ਪਾਠ ਹੋਏ, ਬੜੇ ਉਤਸ਼ਾਹ ਦੇ ਨਾਲ ਸੇਵਾ ਕੀਤੀ।
ਕਹਿੰਦਾ ਨਸੀਬ ਗੱਡੀ ਚਲਾਵੇ, ਬੋਲੇ ਨਾ ਸਾਡੇ ਨਾਲ।
ਕੱਲ੍ਹ ਨਗਰ ਕੀਰਤਨ ਹੋਇਆ।
ਮੈਂ ਕਿਹਾ ਗਿਆਨੀ ਜੀ ਕੀ ਗੱਲ ਬੋਲਦੇ ਨਹੀਂ?
ਨਗਰ ਕੀਰਤਨ ਦੇ ਉੱਤੇ ਵੀ ਸੰਗਤਾਂ ਦਾ ਹੜ੍ਹ ਆਇਆ।
ਕਹਿੰਦਾ ਮੈਂ ਗੱਡੀ ਮਾਰੂ ਟਾਹਲੀ 'ਚ, ਨਹੀਂ ਤਾਂ ਮੇਰਾ ਗਾਉਣ ਲਵਾ ਕਿਤੇ ਨਾ ਕਿਤੇ।
ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਸੇਵਾ ਕੀਤੀ। ਹਰ ਪੜਾਅ ਦੇ ਉੱਤੇ ਸੰਗਤਾਂ ਦੇ ਵਾਸਤੇ ਕੁਛ ਨਾ ਕੁਛ
ਫੇਰ ਕਹਿੰਦਾ ਰਸਤੇ 'ਚ ਅਸੀਂ ਉਹਦਾ ਗਾਉਣ ਲਵਾਇਆ ਅੱਧਾ ਪੌਣਾ ਘੰਟਾ, ਫੇਰ ਉਹ ਗੱਲਾਂ ਕਰਨ ਲੱਗਿਆ।
ਜਲ ਪਾਣੀ ਦਾ ਤਿਆਰ ਕਰਕੇ ਚਾਹ ਪਾਣੀ ਦੇ ਲੰਗਰ ਲਗਾਏ ਗਏ।
ਯਾਨੀ ਇਹ ਗਾਉਣ ਦਾ ਵੀ ਇੱਕ ਬਹੁਤ ਜ਼ਿਆਦਾ ਜਿਵੇਂ ਆਪਾਂ ਕਹੀਏ ਅਮਲੀ ਜਾਮਾ, ਗਾਉਣ ਵਾਲਾ ਬੰਦਾ ਖਿਡਾਰੀ ਹੋਇਆ ਕਿਤੋਂ ਰਿਹਾ ਨਹੀਂ ਜਾਂਦਾ।
ਸੋ ਕਵੀਸ਼ਰ ਜਥੇ ਆਏ। ਬਹੁਤ ਹੀ ਮਹਾਰਾਜ ਦੀ ਕਿਰਪਾ, ਬਾਬਾ ਲਾਲ ਦਾਸ ਜੀ ਦੀ ਕਿਰਪਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋਈ।
ਕਹਿੰਦਾ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਗਾਉਣ ਵਾਲੇ ਇਹ ਸਰਦਾ ਨਹੀਂ ਹੁੰਦਾ, ਰੋਟੀ ਹਜਮ ਨਹੀਂ ਹੁੰਦੀ।
ਪੰਜ ਪਿਆਰੇ ਸਾਹਿਬਾਨਾਂ ਨੇ ਅਗਵਾਈ ਹੇਠ ਨਗਰ ਕੀਰਤਨ ਅੰਮ੍ਰਿਤ ਵੇਲੇ ਤੋਂ ਚੱਲ ਕੇ ਸ਼ਾਮ ਨੂੰ ਸਮਾਪਤੀ ਹੋਈ, ਰਾਤ ਨੂੰ ਦੀਵਾਨ ਹੋਇਆ ਅਤੇ ਹੁਣ ਫੇਰ।
ਮੇਰਾ ਉਸਤਾਦ ਨੱਬੇ ਸਾਲ ਦਾ ਸੀ, ਉਹਦੇ ਘਰਦਿਆਂ ਨੇ ਕਹਿਣਾ ਹੁਣ ਤਾਂ ਬਹਿ ਜਾ ਘਰੇ।
ਬਹੁਤ ਧੰਨਵਾਦ ਜੀ।
ਉਹ ਕਹਿੰਦਾ ਜੇ ਮੈਂ